ਖਿੜਕੀ, ਇਹ ਚੰਗਾ ਨਹੀਂ ਕੀਤਾ। ਜਦੋਂ ਇਹ ਗੱਲ ਦਾ ਹੌਲੀ ਹੌਲੀ, ਕਿਉਂਕਿ ਉਦੋਂ ਬਹੁਤਾ ਸਿਸਟਮ ਤਾਂ ਹੈ ਨਹੀਂ ਸਿੱਖ ਮਾਰਿਆ ਇੱਕ ਦੂਜੇ ਪਾਸ ਜਾਣ ਦੀ, ਤੇ ਹੌਲੀ ਹੌਲੀ ਜਦੋਂ ਖਬਰ ਮਹਾਰਾਜ ਜੀ ਚਰਨਾਂ 'ਚ ਪਹੁੰਚੀ ਤੇ ਸੰਗਤਾਂ ਵਿੱਚ ਬੜਾ ਮਨ ਖਿਆਲ ਰੋਸ ਆਇਆ ਵੀ ਮਹਾਰਾਜ ਇਹ ਦੀਵਾਨ ਚੰਦੂ ਨੇ ਚੰਗਾ ਨਹੀਂ ਕੀਤਾ, ਗੁਰੂ ਨਾਨਕ ਘਰ ਨੂੰ ਮੋਰੀ ਦੱਸਦਾ, ਆਪਣੇ ਘਰ ਨੂੰ ਚੁਬਾਰਾ ਦੱਸਦਾ, ਆਪਾਂ ਰਿਸ਼ਤਾ ਨਹੀਂ ਕਰਨਾ। ਜੋ ਸੰਗਤਾਂ ਦਾ ਮਹਾਰਾਜ ਜੀ ਨੇ ਟਲ ਫੈਸਲਾ ਮੰਨਿਆ ਤੇ ਇਨਕਾਰ ਕਰ ਦਿੱਤਾ, ਬਹਾਨਾ ਜਿਹਾ ਲੈ ਲਿਆ। ਫਿਰ ਉਧਰ ਚੰਦੂ ਨੂੰ ਵੀ ਬਹਾਨਾ ਮਿਲ ਗਿਆ, ਬਾਬੇ ਪ੍ਰਿਥੀ ਨੂੰ ਮਿਲ ਗਿਆ, ਜਹਾਂਗੀਰ ਤੱਕ ਕੰਨ ਭਰ ਦਿੱਤੇ। ਫਿਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਕੁਝ ਸ਼ਰਤਾਂ ਰੱਖੀਆਂ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਸਿਫਤ ਲਿਖੋ ਹਜ਼ਰਤ ਮੁਹੰਮਦ ਦੀ, ਅਗਰ ਐਸਾ ਨਹੀਂ ਦੀਵਾਨ ਚੰਦੂ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰੋ, ਤੇ ਨਹੀਂ ਫਿਰ ਆਪਣੇ ਗੁਰੂ ਨਾਨਕ ਦੀ ਗੋਲਕ ਵਿੱਚੋਂ ਖਜ਼ਾਨਾ ਸਾਡੇ ਸਰਕਾਰੀ ਦਰਬਾਰੇ ਭਰੋ। ਮਹਾਰਾਜ ਜੀ ਕਹਿੰਦੇ ਨਹੀਂ, ਇਹ ਗੱਲਾਂ ਸਾਨੂੰ ਤਿੰਨੇ ਹੀ ਮਨਜ਼ੂਰ ਨੇ। ਬਚਨਾਂ ਤੇ ਪੂਰੇ ਉਤਰੇ, ਕਰਤਾਰ ਦਾ ਭਾਣਾ ਮਿੱਠਾ ਮੰਨਿਆ। ਅੱਜ ਦੇ ਦਿਨ ਇਹਨਾਂ ਦਿਨਾਂ ਦੇ ਅੰਦਰ ਸਤਿਗੁਰੂ ਜੀ ਜੇਠ ਹਾੜ ਦਾ ਮਹੀਨਾ ਬੜਾ ਤਪ ਰਿਹਾ ਸੀ, ਤਵੀ ਤਪ ਰਹੀ ਸੀ, ਜਲਾਲ ਵੀ ਤੱਤਾ ਸੀ, ਉੱਪਰ ਕੱਛੇ ਪਾਉਣ ਵਾਲਾ ਭੜਪੁੰਜੇ ਦੇ ਭੱਠੇ ਤੋਂ।